ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ ਓ ਵੀ ਡਾਟ ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਅਸੀਂ ਤਾਂ ਬਹੁਤ ਧੰਨਵਾਦੀ ਹਾਂ, ਅਸੀਂ ਤਾਂ ਯਾਨੀ ਕਿ ਬਹੁਤ ਛੋਟੇ ਜਿਹੇ ਸਮਝਦੇ ਆਪਣੇ ਆਪ ਨੂੰ ਕਿ ਐਡਾ ਵੱਡਾ ਅਵਾਰਡ ਮਿਲ ਗਿਆ ਸਾਨੂੰ ਯਾਨੀ ਕਿ।
ਜੀ ਇੱਕ ਰਕਮ ਤੁਹਾਡੇ ਖਾਤੇ 'ਚ ਲਾਉਣੀ ਪੈਗੀ ਹੋਣੀ
ਨਹੀਂ ਯਾਰ, ਆਪਾਂ ਰਕਮ ਦਾ ਕੁਛ ਜਨਤਕ ਦੀ ਨਹੀਂ ਗੱਲ ਹੈਗੀ ਹੈ ਕਿ ਪਰਮਾਤਮਾ ਨੇ ਬਹੁਤ ਭੰਡਾਰੇ ਭਰੇ ਹੋਏ ਆ, ਕੋਈ ਕਮੀ ਨਹੀਂ ਹੈਗੀ ਆ, ਕੋਈ ਇਹ ਛੋਟੀ ਜਿਹੀ ਗੱਲ ਹੈਗੀ ਹੈ ਨਾ।
ਇਹ ਇਹ ਜਨਤਕ ਨਹੀਂ ਕਰਨੀ ਗੀ।
ਤੇ ਅਸਲ ਤਾਂ ਸੇਵਾ ਇਹ ਕਰ ਰਹੇ, ਤਨਖਾਹਾਂ ਲੈ ਕੇ ਤਾਂ ਸੇਵਾ ਹਰ ਇੱਕ ਨਹੀਂ ਕਰਨੀ ਹੁੰਦੀ, ਉਹਦੀ ਡਿਊਟੀ ਬਣ ਜਾਂਦੀ ਹੈ। ਇਹ ਤਾਂ ਜਿਹਦੇ ਤੇ ਉਹਦੀ ਕਿਰਪਾ ਹੋਵੇ ਬਸ ਉਹੀ ਕਿਤੇ ਜਾ ਕੇ ਸਿਰੇ ਲੱਗਦਾ।
ਅਸੀਂ ਦੋ ਕਿਸ਼ਤੀਆਂ ਮੋਟਰ ਇੰਜਣ ਲਗਾ ਕੇ ਇੱਥੇ ਭੇਜ ਰਹੇ ਹਾਂ ਬਾਬਾ ਫਰੀਦ ਜੀ ਸੁਸਾਇਟੀ ਨੂੰ।
ਮੈਂ ਦੇਖੀ ਹੈ ਕਿ ਸਰਕਾਰ ਕੋਲੇ ਜਿਹੜੀਆਂ ਕਿਸ਼ਤੀਆਂ ਸੀ ਉੱਥੇ ਕਚਹਿਰੀ 'ਚ ਪਈਆਂ ਹੁੰਦੀਆਂ ਸੀ ਔਰ ਉਹਨਾਂ ਦੀ ਦੇਖ ਰੇਖ ਨਹੀਂ ਸੀ ਹੋ ਰਹੀ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਆਪਦੇ ਕੋਲੇ ਮਹਿਫੂਜ਼ ਰੱਖਣ, ਜਦੋਂ ਸਾਨੂੰ ਦੁੱਖ ਤਕਲੀਫ ਹੋਊਗੀ ਅਸੀਂ ਜਾ ਕੇ ਲੈ ਆਵਾਂਗੇ।
ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਉੱਨੀ ਤੋਂ ਤੇਈ ਸਤੰਬਰ ਤੱਕ ਧਾਰਮਿਕ ਪ੍ਰੋਗਰਾਮ ਕਰਵਾਏ ਗਏ ਨੇ। ਅੱਜ ਤੇਈ ਸਤੰਬਰ ਹੈ। ਤੇਈ ਸਤੰਬਰ ਦਾ ਇੱਕ ਇਤਿਹਾਸਕ ਦਿਨ ਹੁੰਦਾ ਹੈ। ਵੱਡਾ ਵਿਸ਼ਾਲ ਨਗਰ ਕੀਰਤਨ ਹੈ ਜਿਹੜਾ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਤੋਂ ਸ਼ੁਰੂਆਤ ਹੁੰਦੀ ਹੈ ਤਾਂ ਗੁਰਦੁਆਰਾ ਸਾਹਿਬ ਗੋੜੀ ਸਾਹਿਬ ਆ ਕੇ ਸਮਾਪਤੀ ਹੁੰਦੀ ਹੈ। ਤਾਂ ਇਸ ਦਿਨ ਧਾਰਮਿਕ ਤੇ ਵਿੱਦਿਅਕ ਸੰਸਥਾਵਾਂ ਜਿਹੜੀਆਂ ਬਾਬਾ ਫਰੀਦ ਦੀ ਕਮੇਟੀ ਸੰਸਥਾ ਬਣੀ ਹੈ, ਉਹਨਾਂ ਵੱਲੋਂ ਮਨੁੱਖਤਾ ਦੀ ਸੇਵਾ ਵਾਸਤੇ ਅਵਾਰਡ ਦਿੱਤਾ ਗਿਆ ਹੈ। ਤਾਂ ਹੰਸਪਾਲ ਜੀ ਦਾ ਜਿਹੜਾ ਨਾਮ ਆਇਆ, ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਵੀ ਜ਼ਿਆਦੀਆਂ ਮੁਬਾਰਕਾਂ ਜੀ, ਜਿਹੜਾ ਇੰਨਾ ਮਾਣ ਸਾਨੂੰ ਦੇ ਰਹੇ ਹੋ ਜੀ।
ਜਿੱਦੇ ਤੁਹਾਡਾ ਨਾਮ ਆਇਆ ਐਪਲੀਕੇਸ਼ਨ ਦੇ ਵਿੱਚ, ਇਸ ਦੀ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਸੀ, ਕਿਉਂਕਿ ਬਾਬਾ ਸ਼ੇਖ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੋਂ ਤੁਹਾਨੂੰ ਇੰਨਾ ਮਾਣ ਸਨਮਾਨ ਮਿਲਣਾ?
ਦੇਖੋ, ਅਸੀਂ ਤਾਂ ਇਸ ਗੱਲ ਤੋਂ ਅਵੇਸਲੇ ਸੀਗੇ ਪਹਿਲੇ ਤੇ ਯਾਨੀ ਕਿ ਵੈਲਿਊ ਹੀ ਨਹੀਂ ਪਤਾ ਹੁੰਦੀ ਨਾ। ਫਿਰ ਸੱਜਣਾ ਨੇ ਦੱਸਿਆ ਕਿ ਇਹ ਤਾਂ ਬਹੁਤ ਵੱਡੇ ਮਾਣ ਵਾਲੀ ਗੱਲ ਹੈਗੀ ਆ, ਤੁਸੀਂ ਛੋਟੀ ਜਿਹੀ ਗੱਲ ਸਮਝਦੇ ਹੈਗੇ ਆ। ਫਿਰ ਸਾਨੂੰ ਪਤਾ ਲੱਗਾ ਕਿ ਇਹਦੀ ਯਾਨੀ ਕਿ ਕੀ ਮਹਾਨਤਾ ਹੈਗੀ ਆ ਅਵਾਰਡ ਦੀ। ਅਸੀਂ ਤਾਂ ਬਹੁਤ ਧੰਨਵਾਦੀ ਹਾਂ, ਅਸੀਂ ਤਾਂ ਯਾਨੀ ਕਿ ਬਹੁਤ ਛੋਟੇ ਜਿਹੇ ਸਮਝਦੇ ਆਪਣੇ ਆਪ ਨੂੰ ਕਿ ਐਡਾ ਵੱਡਾ ਅਵਾਰਡ ਮਿਲ ਗਿਆ ਸਾਨੂੰ, ਯਾਨੀ ਕਿ ਕੋਈ ਲਫ਼ਜ਼ ਨਹੀਂ ਹੈਗੇ, ਨਹੀਂ ਕਹਿ ਸਕਦੇ।
ਜਸਪਾਲ ਜੀ, ਲੋਕ ਤਾਂ ਬਹੁਤ ਅਰਬਾਂਪਤੀ ਬਿਜ਼ਨਸਮੈਨ ਹੈ, ਉਹਨਾਂ ਨੇ ਵੀ ਹੋ ਸਕਦਾ ਵੀ ਸੇਵਾ ਇੰਨੀਆਂ ਸੇਵਾਵਾਂ ਨਾ ਨਿਭਾਈਆਂ ਹੋਣ। ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਸੋਚ ਆ ਗਈ ਫਿਰ?
ਦੇਖੋ, ਜਿਹੜਾ ਹਿਰਦਾ ਹੁੰਦਾ ਨਾ ਬੰਦੇ ਦਾ, ਇਹ ਨਰਮ ਹੋਣਾ ਤੇ ਜਾਂ ਸਖਤ ਹੋਣਾ, ਇਹ ਪੈਸੇ ਨਾਲ ਨਹੀਂ ਤੋਲਿਆ ਜਾਂਦਾ ਵਾ। ਇਹ ਪਰਮਾਤਮਾ ਦੀ ਦਾਤ ਹੁੰਦੀ ਹੈਗੀ ਆ। ਕਿਸੇ ਕੋਲ ਕੁਛ ਵੀ ਹੁੰਦਿਆਂ ਹੋਇਆਂ ਹਿਰਦਾ ਬਹੁਤ ਵੱਡਾ ਹੋ ਜਾਂਦਾ ਵਾ ਤੇ ਕਿਸੇ ਕੋਲ ਸਭ ਕੁਛ ਹੁੰਦਿਆਂ ਹਿਰਦਾ ਸੁੰਗੜ ਜਾਂਦਾ ਹੈਗਾ ਵਾ। ਇਹ ਪਰਮਾਤਮਾ ਨੇ ਜੇ ਸਾਨੂੰ ਹਿਰਦਾ ਇਹ ਦਿੱਤਾ ਹੈਗਾ ਸਰੀਰ ਦੇ ਵਿੱਚ, ਉਹਦਾ ਵੀ ਸ਼ੁਕਰਾ ਕਰਨਾ ਚਾਹੀਦਾ। ਸ਼ੁ
ਕਿੰਨੀ ਕੁ ਨਿੱਜੀ ਕੁ ਰਕਮ ਤੁਹਾਡੇ ਖਾਤੇ 'ਚ ਲਾਉਣੀ ਪੈ ਗਈ ਹੋਣੀ ਤੁਹਾਨੂੰ?
ਨਹੀਂ ਯਾਰ, ਆਪਾਂ ਰਕਮ ਦਾ ਕੁਛ ਨਹੀਂ ਨਹੀਂ ਜਨਤਕ ਦੀ ਨਹੀਂ ਗੱਲ ਹੈਗੀ ਹੈ ਕਿ ਪਰਮਾਤਮਾ ਨੇ ਬਹੁਤ ਭੰਡਾਰੇ ਭਰੇ ਹੋਏ ਆ, ਕੋਈ ਕਮੀ ਨਹੀਂ ਹੈਗੀ ਆ, ਕੋਈ ਇਹ ਛੋਟੀ ਜਿਹੀ ਗੱਲ ਹੈਗੀ ਹੈ ਨਾ।
ਇਹ ਇਹ ਜਨਤਕ ਨਹੀਂ ਕਰਨੀ ਗੀ। ਬਹੁਤ ਵੱਡੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਬਹੁਤ ਛੋਟੀ ਗੱਲ ਹੈ। ਤਾਂ ਸਾਡੇ ਨਾਲ ਸਿਮਰ ਜੀ ਹੈ, ਮੁੱਖ ਸੇਵਾਦਾਰ, ਤਾਂ ਇਹਨਾਂ ਦੀ ਕੋਸ਼ਿਸ਼ ਹੋਈ ਹੈ ਕਿ ਉਹਨਾਂ ਨੂੰ ਅਸੀਂ ਮਾਣ ਸਨਮਾਨ ਕਰੀਏ ਜਿਨ੍ਹਾਂ ਨੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ। ਪਹਿਲਾਂ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬੜੀ ਇਨਵੈਸਟੀਗੇਸ਼ਨ ਕੀਤੀ ਹੋਣੀ ਆ ਤੁਸੀਂ ਫੇਰ ਜਾਂਚ ਸਾਹਮਣੇ।
ਨਹੀਂ, ਇੱਕ ਇਹਨਾਂ ਦਾ ਆਰਟੀਕਲ ਪੜ੍ਹਿਆ ਟ੍ਰਿਬਿਊਨ 'ਚ ਲਿਖਿਆ ਕਿਸੇ, ਤੇ ਇੱਕ ਅਸੀਂ ਰਵਨੀਸ਼ ਹੋਰਾਂ ਦੀ ਜਿਹੜੀ ਇਹਨਾਂ ਨਾਲ ਡਾਇਲੋਗ ਹੋਇਆ ਟੈਲੀਫੋਨ 'ਤੇ, ਉਹ ਸੁਣਿਆ। ਮੈਂ ਉਹਦੀ ਇੱਜ਼ਤ ਕਰਦਾ ਕਿ ਉਹ ਪ੍ਰੈਸ ਪ੍ਰੈਸ ਰਿਪੋਰਟਰ ਜਿਹੜਾ ਹੈ ਉਹ ਬਹੁਤ ਇਮਾਨਦਾਰ ਪ੍ਰੈਸ ਰਿਪੋਰਟਰ ਹੈ, ਮੁਲਕ ਪ੍ਰਤੀ ਵੀ ਔਰ ਆਪਦੇ ਪ੍ਰੋਫੈਸ਼ਨ ਪ੍ਰਤੀ ਵੀ। ਮੈਂ ਫਿਰ ਜਦੋਂ ਦੂਸਰੇ ਨਾਲ ਕੰਪੇਅਰ ਕੀਤਾ, ਮੈਂ ਕਿਹਾ ਜਿੰਨਾ ਚਿਰ ਇਹ ਨਿਮਰਤਾ ਹੈ ਤੇ ਅਸਲ ਤਾਂ ਸੇਵਾ ਇਹ ਕਰ ਰਹੇ, ਤਨਖਾਹਾਂ ਲੈ ਕੇ ਤਾਂ ਸੇਵਾ ਹਰ ਇੱਕ ਨਹੀਂ ਕਰਨੀ ਹੁੰਦੀ, ਉਹਦੀ ਡਿਊਟੀ ਬਣ ਜਾਂਦੀ ਹੈ। ਤੇ ਫਿਰ ਉਹ ਅਸੀਂ ਬਾਕੀ ਤਾਂ ਜਿਹੜੇ ਸਾਰੇ
ਜਿਵੇਂ ਹੁਣ ਕਲਾਕਾਰ, ਲੀਡਰ, ਸਮਾਜ ਸੇਵੀ ਬਹੁਤ ਸੇਵਾਵਾਂ ਕਰ ਰਹੇ ਆ, ਪਰ ਇਹਨਾਂ ਦੀ
ਬੜੀਆਂ ਮੈਨੇਜ ਕਰਦੇ ਆ ਕਈ ਲੋਕ, ਕਈ ਆਫੀਸਰ ਬੜੇ ਤਰੀਕੇ ਨਾਲ ਭੇਜਦੇ ਆ ਕਿ ਸਾਨੂੰ ਸਨਮਾਨਿਤ ਕਰੋ। ਉਹ ਇੰਨੀਆਂ ਚੀਜ਼ਾਂ ਮੇਰਾ ਕਿਉਂਕਿ ਕਿੱਤਾ ਵਕਾਲਤ ਸੀ ਔਰ ਉਹ ਵੀ ਫੌਜਦਾਰੀ ਦੀ, ਤੇ ਮੇਰੇ ਪਿਤਾ, ਅਸੀਂ ਬਸ ਉਹਨਾਂ ਦੀਆਂ ਪਾਈਆਂ ਪਰੰਪਰਾਵਾਂ 'ਤੇ ਹਾਲੇ ਦੀ ਕੋਸ਼ਿਸ਼ ਕਰ ਰਹੇ ਹਾਂ ਚੱਲ ਸਕੀਏ।
ਇੰਦਰਜੀਤ ਸਿੰਘ ਖਾਲਸਾ ਦੀ ਯਾਦ ਦੇ ਵਿੱਚ ਵੀ ਅੱਜ ਬਹੁਤ ਵੱਡਾ, ਜਿੰਨਾ ਜਿਹੜੇ ਬੱਚੇ ਨੇ ਪੂਰੀ ਦੁਨੀਆ ਦੇ ਵਿੱਚ ਫਰੀਦਕੋਟ ਦਾ ਨਾਮ ਚਮਕਾਤਾ, ਅੱਜ ਉਹਨਾਂ ਨੂੰ ਅਵਾਰਡ ਦੇ ਦਿੱਤਾ ਤੁਸੀਂ।
ਉਹ ਨਹੀਂ, ਸਾਡਾ ਫਰਜ਼ ਬਣਦਾ ਸੀ, ਮੈਂ ਪਹਿਲਾਂ ਦੇਣਾ ਚਾਹੁੰਦਾ ਸੀ, ਪਰ ਤੁਸੀਂ ਸਮਝਦੇ ਨਹੀਂ, ਇੱਕ ਸਾਡੀ ਜਿਹੜੀ ਖੇਡ ਹੈ ਨਾ ਇਹ ਸ਼ੂਟਿੰਗ, ਉਹਦੇ 'ਚ ਹਉਮੈ ਬੜੀ ਆ ਜਾਂਦੀ ਹੈ। ਜਦੋਂ ਤੁਹਾਡੇ ਕੋਲੇ ਸੋਨੇ ਦੇ ਤਮਗੇ ਆਉਣ ਲੱਗ ਪੈਂਦੇ ਆ, ਤੁਹਾਨੂੰ ਪਤਾ ਇੱਕ ਬੀਬਾ ਬੱਚੀ ਆਪਣੀ ਉਹ ਵੀ ਓਲੰਪੀਅਨ ਬਣਨ ਵਾਲੀ ਸੀਗੀ ਜਿਹੜੀ ਸੁਸਾਈਡ ਕਰ ਗਈ ਸੀ ਪਿਸਟਲ ਨਾਲ, ਸੰਧਵਾਂ ਦੀ ਬੇਟੀ, ਉਹ ਬੜੀ ਅੱਛੀ ਪਰਫਾਰਮੈਂਸ ਸੀ ਉਹਦੀ, ਲੇਕਿਨ ਭਾਣਾ ਹੈ, ਹੁਕਮ ਹੈ, ਇਹ ਤਾਂ ਜਿਹਦੇ 'ਤੇ ਉਹਦੀ ਕਿਰਪਾ ਹੋਵੇ ਬਸ ਉਹੀ ਕਿਤੇ ਜਾ ਕੇ ਸਿਰੇ ਲੱਗਦਾ।
ਹੁਕਮ ਤਾਂ ਸਾਰੇ ਉਹਨਾਂ ਦੇਣੇ ਹੁੰਦੇ, ਜਿਸ ਤਰ੍ਹਾਂ ਇਹਨਾਂ ਨੇ ਸਰਦਾਰ ਪ੍ਰਿਤਪਾਲ ਸਿੰਘ ਹੋਰਾਂ ਨੇ ਬਚਨ ਕੀਤੇ ਆ ਤੁਹਾਡੇ ਨਾਲ।
ਪਰ ਜਿਹੜੀ ਨਗਦੀ ਰਾਸ਼ੀ ਤੁਸੀਂ ਦਿੱਤੀ ਆ ਨਾ, ਜਿਵੇਂ ਹੁਣ ਬੇਟੀ ਨੇ ਤਾਂ ਕਹਿਤਾ ਵੀ ਮੈਂ ਹੜ੍ਹ ਪੀੜਤਾਂ ਵਾਸਤੇ ਆਪਦੇ ਕੋਲੋਂ ਹੋਰ ਖਾਤੇ ਦੇ ਵਿੱਚ, ਨਿੱਜੀ ਖਾਤੇ 'ਚ ਪਾ ਕੇ ਸੇਵਾ ਕਰੂੰ, ਤੇ ਇਹ ਵੀ ਉਵੇਂ ਮੈਨੂੰ ਲੱਗਦਾ ਸੇਵਾ ਕਰਨਗੇ।
ਇਹ ਪਹਿਲਾਂ ਹੀ ਕਰ ਰਹੇ ਹਣਗੇ, ਇਹਨਾਂ ਦੇ ਤਾਂ ਵਾਹਿਗੁਰੂ ਦੀ ਪਹਿਲਾਂ ਹੀ ਮਿਹਰ ਹੈ ਇਹਨਾਂ ਸਾਰਿਆਂ ਤੇ, ਉਹਨਾਂ ਤੇ ਵੀ ਇੰਨਾ ਮਾਣ ਜਿਹੜਾ ਹੈ, ਇਹ ਉਹਦੀ ਕਿਰਪਾ ਤੋਂ ਬਿਨਾਂ ਕਦੋਂ ਮਿਲਦਾ ਹੈ? ਨਹੀਂ।
ਹਾਂਜੀ, ਅਸੀਂ ਇੱਕ ਇਹਨਾਂ ਕੋਲ ਬੇਨਤੀ ਕੀਤੀ ਹੈ ਛੋਟੀ ਜੀ ਕਿ ਸੁ ਸਵੀਕਾਰ ਵੀ ਕਰ ਲਈ ਆ ਕਿ ਜਿਹੜੀ ਸੇਵਾ ਇੱਕ ਝੋਲੀ ਪਾ ਦੇਣਗੇ। ਅਸੀਂ ਦੋ ਕਿਸ਼ਤੀਆਂ ਮੋਟਰ ਬੋ- ਇੰਜਣ ਲਗਾ ਕੇ ਇੱਥੇ ਭੇਜ ਰਹੇ ਹਾਂ ਬਾਬਾ ਫਰੀਦ ਜੀ ਸੁਸਾਇਟੀ ਨੂੰ। ਅਤੇ ਥੋੜ੍ਹਾ ਜਿਹਾ ਗਾਉਣ ਦਾ ਵੀ ਸ਼ੌਕ ਹੈਗਾ ਵਾ ਅਤੇ ਮਨ ਦੇ ਵਿੱਚ ਹਉਮੈ ਨਾ ਆ ਜਾਵੇ ਅਤੇ ਹਰ ਇੱਕ ਨੂੰ ਇਹ ਲਫ਼ਜ਼ ਬਾਣੀ ਦੇ ਮਨ ਦੇ ਵਿੱਚ ਰੱਖਣੇ ਚਾਹੀਦੇ ਆ। ਹਮ ਡੋਲਤ ਬੇੜੀ ਪਾਪ ਪਰੀ ਹੈ, ਪਵਨ ਲਗੇ ਮਤ ਜਾਈ। ਥੋੜ੍ਹੀ ਜਿਹੀ ਹਵਾ ਲੱਗਦੀ ਨਾ ਸਿਫਤਾਂ ਸੁਫਤਾਂ ਦੀ ਤੇ ਮੱਤ ਡੋਲ ਜਾਂਦੀ ਹੈਗੀ ਆ। ਸਨਮੁਖ ਸਿੱਧ ਭੇਟਣ ਕੋ ਆਏ, ਨਹਿ ਚੋ ਦੇ ਵਡਿਆਈ। ਗੁਰ ਤਾਰ ਤਾਰਨ ਹਾਰਿਆ, ਗੁਰ ਤਾਰ ਤਾਰਨ ਹਾਰਿਆ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਜਦੋਂ ਇਹ ਖਬਰ ਵੇਖੋਗੇ ਨਾ ਤੇ ਸੋਚ ਤੁਹਾਡੇ ਸਾਹਮਣੇ ਵੀ ਹੈਰਾਨ ਹੋ ਜਾਓਗੇ ਵੀ ਵਾਕਈ ਜਿਹੜਾ ਬਾਬਾ ਫਰੀਦ ਤੇ ਧਾਰਮਿਕ ਵਿੱਦਿਅਕ ਸੰਸਥਾਵਾਂ ਨੇ ਜਿਹੜੇ ਦੋ ਅਵਾਰਡ ਦਿੱਤੇ ਆ, ਵਾਕਈ ਜਿਹੜੇ ਚੁਣੇ ਆ ਦੋ ਸ਼ਖਸ, ਬਹੁਤ ਵਧੀਆ ਸ਼ਖਸ ਚੁਣੇ ਆ। ਸਾਰੀ ਗੱਲ ਸਾਹਮਣੇ ਆ ਗਈ ਹੈ। ਇੱਕ ਹੋਰ ਵੱਡੀ ਨਿਕਲ ਕੇ ਗੱਲ ਸਾਹਮਣੇ ਆ ਗਈ ਹੈ ਤਾਂ ਸਿੱਧਾ ਹੰਸਪਾਲ ਜੀ ਨੇ ਕਹਿਤਾ ਹੈ ਕਿ ਬਾਬਾ ਫਰੀਦ ਜੀ ਸੁਸਾਇਟੀ ਵਾਸਤੇ ਦੋ ਕਿਸ਼ਤੀਆਂ ਉਹਨਾਂ ਵੱਲੋਂ ਇੱਥੇ ਭੇਜੀਆਂ ਜਾਣਗੀਆਂ। ਇਹਨਾਂ ਦਾ ਅਸੀਂ ਧੰਨਵਾਦ ਕਰਦੇ। ਉਹਨਾਂ ਨੂੰ ਇੰਜਣ ਲਾ ਕੇ ਪੂਰੇ ਪ੍ਰੋਪਰ ਤਰੀਕੇ ਦੇ ਨਾਲ ਸਿਰਫ ਇਹਨਾਂ ਵੱਲੋਂ ਜੇ ਕਿਤੇ ਲੋੜ ਪੈਂਦੀ ਹੈ ਉੱਥੇ ਚਲਾਈਆਂ ਜਾਣਗੀਆਂ।
ਬੇਨਤੀ ਇਹ ਕਰਨੀ ਚਾਹੁੰਦਾ ਕਿ ਇੰਨੇ ਖਤਰਨਾਕ ਫਲੱਡ ਆਪਣੇ ਨਹੀਂ ਆਏ। ਮੈਂ ਦੇਖੀ ਹੈ ਕਿ ਸਰਕਾਰ ਕੋਲੇ ਜਿਹੜੀਆਂ ਕਿਸ਼ਤੀਆਂ ਸੀ ਉੱਥੇ ਕਚਹਿਰੀ 'ਚ ਪਈਆਂ ਹੁੰਦੀਆਂ ਸੀ ਔਰ ਉਹਨਾਂ ਦੀ ਦੇਖ ਰੇਖ ਨਹੀਂ ਸੀ ਹੋ ਰਹੀ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਆਪਦੇ ਕੋਲੇ ਮਹਿਫੂਜ਼ ਰੱਖਣ, ਜਦੋਂ ਸਾਨੂੰ ਦੁੱਖ ਤਕਲੀਫ ਹੋਊਗੀ ਅਸੀਂ ਜਾ ਕੇ ਲੈ ਆਵਾਂਗੇ। ਹਾਂ,
ਬਹੁਤ ਵੱਡੀ ਗੱਲ ਜਿਹੜੀ ਮੁੱਖ ਸੇਵਾਦਾਰ ਨੇ ਬਾਬਾ ਫਰੀਦ ਤੇ ਧਾਰਮਿਕ ਸੰਸਥਾਵਾਂ ਦੇ, ਉਹਨਾਂ ਨੇ ਵੱਡੀ ਗੱਲ ਕਹਿਤੀ ਹੈ ਕਿ ਜਿਹੜੀ ਕਿਸ਼ਤੀਆਂ ਦੋ, ਸਾਡੇ ਵੱਲੋਂ ਬੇਨਤੀ ਹੈ ਹੰਸਪਾਲ ਜੀ ਨੂੰ ਆਪਣੇ ਕੋਲੇ ਰੱਖਣ, ਉਹ ਜਿਹੜੇ ਲੋਕਾਂ ਦੀ ਸੇਵਾ ਕਰਨ, ਕਿਉਂਕਿ ਸਾਡੇ ਇੱਥੇ ਜਿਹੜਾ ਬਾਬਾ ਫਰੀਦ ਦੀ ਇੰਨੀ ਕੁ ਕਿਰਪਾ ਹੈ। ਤੁਸੀਂ ਵੀ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ, ਭਾਵੇਂ ਕਿ ਚੁਰਾਸੀ ਦੇ ਸਮੇਂ ਦੇ ਵਿੱਚ ਅੱਤਵਾਦ ਦਾ ਸਮਾਂ ਹੋਵੇ, ਕਰੋਨਾ ਦਾ ਸਮਾਂ ਹੋਵੇ ਤੇ ਇਸ ਬਾਬਾ ਫਰੀਦ ਦੀ ਧਰਤੀ ਤੇ ਕਿਸੇ ਨੂੰ ਆਂਚ ਨਹੀਂ ਆਈਗੀ। ਤਾਂ ਉਹ ਗੱਲ ਇਹਨਾਂ ਨੇ ਕਹੀ ਹੈ ਸਿਮਰ ਜੀ ਨੇ। ਇਹਨਾਂ ਨੇ ਕਿਹਾ ਕਿ ਸਾਡੇ ਤਾਂ ਆਂਚ ਨਹੀਂ ਆਈਗੀ, ਸਾਨੂੰ ਕਿਸ਼ਤੀਆਂ ਦੀ ਲੋੜ ਨਹੀਂ, ਉੱਥੇ ਕਿਸ਼ਤੀਆਂ ਰੱਖ ਕੇ ਤੇ ਉਹਨਾਂ ਲੋਕਾਂ ਦੀ ਇਹ ਖੁਦ ਸੇਵਾ ਕਰਨ, ਬਹੁਤ ਵੱਡੀ ਗੱਲ ਹੈ। Gurjeet Singh Ramana, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।